ਲਾਰੈਂਸ ਦਾ ਗੈਂਗ ਸਾਰਾ ਹੀ ਚਲਾ ਰਿਹਾ ਸੀ, ਅੰਕਿਤ ਭਾਦੂ ਹੀ ਚਲਾ ਰਿਹਾ।
ਅੰਕਿਤ ਭਾਦੂ ਚਲਾ ਰਿਹਾ ਸੀਗਾ, ਮਤਲਬ ਸਾਰੇ ਮਰਡਰ ਹੀ ਅੰਕਿਤ ਭਾਦੂ ਕਰ ਰਿਹਾ ਸੀ।
ਹਾਂ। ਹੂੰ
ਇੰਨੇ ਮਰਡਰ ਕਿਸੇ ਨੇ ਲਾਰੈਂਸ ਪਿੱਛੇ ਕੀਤੇ ਵੀ ਨਹੀਂ ਜਿੰਨੇ ਅੰਕਿਤ ਨੇ ਕੀਤੇ ਨੇ।
ਹੂੰ ਹਾਂ ਵੀ ਚਾਲੀ ਤੋਂ ਵੱਧ ਪਤਾ ਨਹੀਂ ਕਹਿੰਦੇ ਮਾਮਲੇ ਵੀ ਸੀ ਇਸਦੇ।
ਵੀਹ ਇੱਕੀ ਮਰਡਰ ਕੀਤੇ ਸੀ ਉਹਨੇ। ਤੇ ਬਿਲਕੁਲ ਜੀ ਬਿਲਕੁਲ।
ਹੂੰ
ਪੁਲਿਸ ਭਾਜੀ, ਪੰਚਕੂਲੇ ਪੁਲਿਸ ਨੇ ਉਹਦਾ ਟਰੈਪ ਲਾਇਆ।
ਹੂੰ
ਉਹਨੇ ਇਸ ਹਿਸਾਬ ਨਾਲ ਉਹਦੇ ਕੋਲ ਇੰਨੇ ਮਤਲਬ ਮਤਲਬ ਆਪਾਂ ਕਹਿ ਸਕਦੇ ਹਾਂ ਖਤਰਨਾਕ ਹਥਿਆਰ ਸੀਗੇ, ਜਦੋਂ ਉਹਨੇ ਪੰਚਕੂਲਾ ਪੁਲਿਸ 'ਤੇ ਗੋਲੀ ਚਲਾਈ ਨਾ, ਪੰਚਕੂਲਾ ਪੁਲਿਸ ਵੀ ਮਤਲਬ ਸਾਈਡ 'ਤੇ ਹੋ ਲਈ ਸੀ ਅਤੇ ਉੱਥੋਂ ਨਿਕਲ ਲਿਆ ਸੀ।
ਅੰਕਿਤ ਅੰਕਿਤ ਭਾਦੂ ਕੋਲ ਆਟੋਮੈਟਿਕ ਹਥਿਆਰ ਸੀ ਤੁਸੀਂ ਕਹਿ ਰਹੇ ਹੋ, ਖਤਰਨਾਕ ਹਥਿਆਰ।
ਖਤਰਨਾਕ ਹਥਿਆਰ ਸੀ ਬਹੁਤ ਜ਼ਿਆਦਾ। ਅਤੇ ਪੁਆਇੰਟ ਫੋਰਟੀ ਫਾਈਵ ਦਾ ਪਿਸਟਲ ਸੀਗਾ ਜਿਸ ਨਾਲ ਮਰਡਰ ਹੋਇਆ ਸੀ ਸਾਡਾ।
ਹਾਂਜੀ ਹਾਂਜੀ।
ਪੁਆਇੰਟ ਫੋਰਟੀ ਫਾਈਵ ਦਾ ਪਿਸਟਲ ਭਾਜੀ ਬਹੁਤ ਮਤਲਬ ਬੜਾ ਹਥਿਆਰ ਹੈ, ਡੈਡਲੀ ਵੈਪਨ ਹੈ।
ਹੂੰ ਹੂੰ
ਅਤੇ ਉਹਦੇ ਕੋਲੇ ਥਰਟੀ ਦਾ, ਨਾਈਨ ਦਾ, ਮਤਲਬ ਉਹਦੇ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ ਭਾਜੀ।
ਹੂੰ
ਬਿਲਕੁਲ। ਅਤੇ ਤਾਂ ਹੀ ਉਹਨੇ ਇੰਨੇ ਮਰਡਰ ਕਰਕੇ ਸੀ ਲਾਰੈਂਸ ਪਿੱਛੇ, ਲਾਰੈਂਸ ਨੇ ਉਹਨੂੰ ਇੰਨੇ ਖਤਰਨਾਕ ਹਥਿਆਰ ਅਵੇਲੇਬਲ ਕਰਵਾ ਰੱਖੇ ਸੀਗੇ।
ਹਥਿਆਰ ਆਉਂਦੇ ਕਿੱਥੋਂ ਸੀ ਇਹਨੂੰ?
ਹਥਿਆਰ ਭਾਜੀ ਇਹ ਆਉਂਦੇ ਆ ਯੂਪੀ ਤੋਂ, ਯੂਪੀ ਬਿਹਾਰ ਤੋਂ ਆਉਂਦੇ ਆ, ਠੀਕ ਹੈ ਭਾਜੀ। ਕਈ ਬੰਦੇ ਪਾਕਿਸਤਾਨ ਤੋਂ ਪਾਰੋਂ, ਜਿਵੇਂ ਸਿੱਧੂ ਵਾਲੇ ਆਏ ਸੀਗੇ, ਐਵੇਂ ਵੀ ਆਉਂਦੇ ਆ ਭਾਜੀ।
ਹੂੰ
ਹੁਣ ਆਪਾਂ ਸਿੱਧੂ ਮੂਸੇ ਵਾਲੇ ਦੇ ਮਰਡਰ 'ਤੇ ਦੇਖਿਆ ਜਾਏ ਭਾਜੀ, ਉਹਨਾਂ ਨੇ ਬਹੁਤ ਬੜੇ ਵੈਪਨ ਮੰਗਾਏ ਹੋਏ ਸੀਗੇ ਭਾਜੀ।
ਪਾਕਿਸਤਾਨ।
ਜਿਹੜੇ ਉਹ ਪਿਸਟਲ ਸੀਗੇ ਨਾ, ਉਹ ਵੀ ਲਾਈਕ ਏ ਕੇ ਫੋਰਟੀ ਸੈਵਨ ਵਰਕ ਕਰਦੇ ਸੀ, ਜਿੱਦਾਂ ਏ ਕੇ ਫੋਰਟੀ ਸੈਵਨ ਵਰਕ ਕਰਦੀ ਹੈ ਨਾ, ਉਹ ਪਿਸਟਲ ਉੱਦਾਂ ਵਰਕ ਕਰਦੇ ਸੀ ਜਿਹੜੇ ਉਹ ਪਿਸਟਲ ਨੇ।
ਹੂੰ ਹੂੰ
because ਹੁਣ ਇਹ ਲਾਈਨ 'ਚ ਰਹਿ ਕੇ ਸਾਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਕਿਹੜਾ ਹਥਿਆਰ ਹੈ ਕਿ ਕਿਵੇਂ ਆ।
ਹੂੰ ਹੂੰ
ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਲਾਈਕ ਇੰਨੇ ਖਤਰਨਾਕ ਹਥਿਆਰ ਸੀਗੇ ਜਿਹੜੇ ਸਿੱਧੂ ਨੂੰ ਮਾਰਨ ਲਈ ਆਏ ਸੀ। ਅਤੇ ਤਾਂ ਕਰਕੇ ਭਾਜੀ ਅੰਕਿਤ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ।
ਹੂੰ
ਤਾਂ ਹੀ ਤਾਂ ਭਾਜੀ ਮਤਲਬ ਸਾਡੇ ਕੇਸ ਵਾਲਾ ਜਿਹੜਾ ਸੁਨਿਆਰਾ ਸੀ, ਉਹ ਇੱਕ ਗੋਲੀ 'ਚ ਹੀ ਮਰ ਗਿਆ।
ਹੂੰ
ਮਤਲਬ ਇੱਕ ਗੋਲੀ।
ਇੱਕ ਗੋਲੀ ਦੇ ਵਿੱਚ ਹੀ ਖਤਮ ਹੋ ਗਿਆ।
ਹਾਂ, ਉਹ ਤਾਂ ਚਲੋ ਬਾਅਦ 'ਚ ਅਕਸ਼ੇ ਉਕਸ਼ੇ ਹੋਰਾਂ ਨੇ ਉਹਦੇ ਹੋਰ ਗੋਲੀਆਂ ਮਾਰਤੀਆਂ, ਲੇਕਿਨ ਜੋ ਮੈਂ ਚ ਮਤਲਬ ਜਿਹੜਾ ਕੇਸ ਦਾ ਚਲਾਨ ਹੁੰਦਾ, ਜੋ ਮੈਂ ਉਹਦੇ 'ਚ ਪੋਸਟਮਾਰਟਮ ਰਿਪੋਰਟ ਪੜ੍ਹੀ ਹੈ, ਲਾਈਕ ਜਿਹੜਾ ਉਹਦੇ ਫਾਇਰ ਵੱਜਿਆ ਨਾ ਦਿਲ 'ਚ ਪੁਆਇੰਟ ਫੋਰਟੀ ਫਾਈਵ ਦਾ, ਉਹਨੇ ਬਰਸਟ ਕਰਤਾ ਉਹਦਾ ਦਿਲ ਇੱਕ ਸੌ ਸੰਤਾਲੀ ਟੁਕੜਿਆਂ 'ਚ।
ਹੂੰ ਹੂੰ
ਇੰਨਾ ਖਤਰਨਾਕ ਹਥਿਆਰ ਸੀ ਪੁਆਇੰਟ ਫੋਰਟੀ ਫਾਈਵ, ਜਿਸ ਨਾਲ ਅੰਕਿਤ ਨੇ ਸੁਨਿਆਰੇ ਨੂੰ ਗੋਲੀ ਮਾਰੀ ਸੀ।
ਦਿਲ। ਹੂੰ ਤੁਸੀਂ ਅੰਕਿਤ ਭਾਦੂ ਨੂੰ ਮਿਲੇ ਸੀ ਕਦੇ?
ਮਿਲਿਆ ਸੀ।
ਦੋਸਤ ਸੀ ਤੁਹਾਡੇ?
ਨਹੀਂ, ਦੋਸਤ ਦੋਸਤ ਹੀ ਕਹਿ ਸਕਦੇ ਹੋ ਭਾਜੀ, ਜਦੋਂ ਮਿਲਿਆ ਸੀ ਮੈਂ ਕਈ ਵਾਰ, ਬਟ ਇਹ ਨਹੀਂ ਹੈਗਾ ਕਿ ਮੈਂ ਉਹਦੇ ਬਹੁਤ ਨੇੜੇ ਸੀ।
ਕਈ ਵਾਰੀ ਮਿਲੇ ਸੀ? ਅੱਛਾ।
ਮੈਂ ਭਾਜੀ ਚੰਡੀਗੜ੍ਹ ਰਹਿੰਦਾ ਸੀ ਅਤੇ ਅਸਲ 'ਚ ਮੇਰੇ ਕੋਲ ਉੱਥੇ ਨਾ ਪੂਰਾ ਫਲੋਰ ਸੀਗਾ, ਮੇਰੇ ਕੋਲ ਤਿੰਨ ਕਮਰੇ ਸੀਗੇ।
ਹੂੰ ਹੂੰ ਹੂੰ
ਅਤੇ ਇਹ ਇਹਨੂੰ ਭਾਜੀ ਨਵ ਨੇ ਦੋ ਵਾਰ ਮੇਰੇ ਕੋਲ ਰਹਿਣ ਲਈ ਭੇਜਿਆ ਸੀ।
ਅੰਕਿਤ ਭਾਦੂ ਨੂੰ।
ਹਾਂਜੀ।
ਤੇ ਭਾਜੀ ਮੈਨੂੰ ਵੀ ਸ਼ੁਰੂ 'ਚ ਪਹਿਲਾਂ ਐਂ ਲੱਗਦਾ ਸੀ ਇਹ ਲਾਈਨ 'ਚ ਬੜੀ ਚਮਕ ਦਮਕ ਹੈ, ਲੈ
ਬੜੀ ਚੜ੍ਹਾਈ। ਤੁਹਾਨੂੰ ਲੱਗਦਾ ਹੋਣਾ ਵੀ ਅੰਕਿਤ ਭਾਦੋ, ਜਿਹਦਾ ਉਸ ਟਾਈਮ ਇੰਨਾ ਨਾਮ ਸੀਗਾ, ਜਿਹੜਾ ਮੇਨ ਮੇਨ ਗੈਂਗਸਟਰ ਸੀ ਉਸ ਸਮੇਂ ਦਾ, ਵੀ ਉਹ ਤੁਹਾਡੇ ਕੋਲ ਆ ਕੇ ਰਹਿ ਰਿਹਾ, ਤੁਹਾਨੂੰ ਤਾਂ ਐਂ ਲੱਗਦਾ ਹੋਣਾ ਵੀ ਮੇਰੇ ਤਾਂ ਚੜਾ ਮੈਂ ਤਾਂ ਕੋਈ ਰੋ ਮੇਰਾ ਕੋਈ ਕੀ ਕਰ ਮੈਂ ਤਾਂ ਕੋਈ ਰੋਕ ਹੀ ਨਹੀਂ ਸਕਦਾ।
ਕਿ ਮੈਂ ਆਉਣਾ ਮੈਂ ਹਾਂ ਕਿ ਉਹ ਮੈਨੂੰ ਮਿਲ ਮੇਰੇ ਕੋਲ ਆ ਕੇ ਰਹਿੰਦਾ ਹੈ, ਮੇਰਾ ਕੋਈ ਕੀ ਕਰ ਲੇਗਾ। ਸਾਨੇ ਨਾ ਭਾਜੀ ਤੁਹਾਨੂੰ ਗੱਲ ਦੱਸਦਾ, ਸਾਨੇ ਭਾਜੀ ਨੇ ਇੱਕ ਫੋਟੋ ਖਿਚਾ ਰੱਖੀ ਸੀ ਪਿਸਟਲ ਚੱਕ ਕੇ ਮੈਨੇ ਤੇ ਨਾਮ ਨੇ। ਉਹ ਜਦੋਂ ਪੁਲਿਸ ਨੇ ਦੇਖੀ ਨਾ, ਤੇ ਮੈਨੂੰ ਖੁਦ ਐਸ ਐਚ ਓ ਸ਼ਮਿੰਦਰ ਸਿੰਘ ਪਟਿਆਲੇ ਸੀ ਆਈ, ਉਹਨਾਂ ਨੇ ਕਿਹਾ, ਕਹਿੰਦੇ ਬਾਹਰ ਤਾਂ ਸਾਲਿਓ ਤੁਹਾਡੇ ਰੱਬ ਵੀ ਯਾਦ ਨਹੀਂ ਹੁੰਦਾ ਹਨਾ। ਤੇ ਉਹ ਗੱਲ ਸੱਚੀ ਹੈ ਭਾਜੀ, ਬਾਹਰ ਰੱਬ ਨਹੀਂ ਯਾਦ ਹੁੰਦਾ, ਲੇਕਿਨ ਉਹ ਕਾਲ ਕੋਠੜੀ 'ਚ ਨਾ ਭਾਜੀ ਬੰਦਾ ਰੱਬ ਨੂੰ ਹੀ ਧਿਆਉਂਦਾ ਕਿ ਮੇਰਾ ਹੋਰ ਟੌਰਚਰ ਨਾ ਹੋਏ, ਕਿ ਮੈਂ ਬਚ ਜਾਂ। ਤੇ ਭਾਜੀ ਉਸ ਤੋਂ ਬਾਅਦ ਜਦੋਂ ਮੈਂ ਜੇਲ੍ਹ ਚਲਾ ਜਾਂਦਾ ਨਾ, ਪਹਿਲੇ ਦੋ ਤਿੰਨ ਮਹੀਨੇ ਤਾਂ ਐਂ ਲੰਘਦੇ ਆ ਕਿ ਹਾਂ ਮੇਰੀ ਬੇਲ ਹੋ ਜਾਣੀ ਹੈ, ਘਰੋਂ ਵੀ ਮੈਂ ਭਾਜੀ ਇਕੱਲਾ ਇਕੱਲਾ ਆ, ਲਾਈਕ ਮੇਰੇ ਕੋਈ ਭੈਣ ਭਰਾ ਨਹੀਂ ਹੈਗਾ ਕਿ ਘਰ ਦੇ ਵੀ ਪੈ ਆ ਰਹੇ ਨੇ ਕਿ ਬੇਲ ਹੋ ਜਾਣੀ ਹੈ, ਕਿ ਮੇਰਾ ਕਿਹੜਾ ਕੋਈ ਐਡਾ ਰੋਲ ਹੈ।
ਹੋ ਜਾਣੀ ਹੈ। ਹੂੰ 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 ਹੂੰ
ਲੇਕਿਨ ਭਾਜੀ ਜਦੋਂ ਤਿੰਨ ਕੁ ਮਹੀਨੇ ਲੰਘਦੇ ਆ, ਮੈਨੂੰ ਪਤਾ ਲੱਗਦਾ ਹੈ ਕਿ ਇਸ ਮਰਡਰ ਦੀ ਅਸਲ 'ਚ ਅਸਲੀਅਤ ਕੀ ਹੈ, ਕਿ ਇਸ ਮਰਡਰ 'ਚ ਤਾਂ ਐਡੇ ਐਡੇ ਬੜੇ ਗੈਂਗਸਟਰ ਇਨਵੋਲਵ ਨੇ, ਜੱਜ ਫਾਈਲ ਚੱਕਣ ਤੋਂ ਪਹਿਲਾਂ ਸੌ ਵਾਰ ਸੋਚੇਗਾ।
ਹੂੰ ਅੱਛਾ। ਹੂੰ
ਚਾਹੇ ਮੇਰਾ ਰੋਲ ਇਕੱਲਾ ਇੱਕ ਸੌ ਵੀਹ ਬੀ 'ਚ ਹੈ, ਪਲੈਨਿੰਗ 'ਚ ਹੈ, ਮੈਂ ਮਰਡਰ 'ਚ ਨਹੀਂ ਹੈਗਾ, ਮੈਂ ਮੌਕੇ 'ਤੇ ਨਹੀਂ ਹੈਗਾ, ਚਾਹੇ ਮੇਰਾ ਇੱਕ ਸੌ ਵੀਹ ਬੀ 'ਚ ਹੈ, ਮੈਂ ਦੂਰ ਬੈਠਾ ਸੀ, ਲੇਕਿਨ ਪੁਲਿਸ ਨੇ ਰੋਲ ਤਾਂ ਜੋੜਤਾ ਨਾ ਕਿ ਫੋਨ 'ਤੇ ਇਹਦੀ ਗੱਲ ਹੁੰਦੀ ਸੀ ਉਹਨਾਂ ਨਾਲ, ਕਿ ਇਹਨੇ ਰਖਵਾਇਆ ਉੱਥੇ।
ਹੂੰ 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 ਹੂੰ
ਬਟ ਭਾਜੀ ਤਿੰਨ ਮਹੀਨੇ ਜਦੋਂ ਲੰਘੇ ਨਾ, ਮੇਰੇ ਕੋਲ ਫੋਨ ਵੀ ਸੀ ਭਾਜੀ ਜੇਲ੍ਹ 'ਚ, ਮੈਂ ਝੂਠ ਨਹੀਂ ਬੋਲਦਾ, ਅੰਬਾਲਾ ਜੇਲ੍ਹ 'ਚ ਫੋਨ ਖੁੱਲ੍ਹੇ ਚੱਲਦੇ ਸੀ ਭਾਜੀ,
ਤੁਹਾਡੇ ਕੋਲ ਫੋਨ ਵੀ, ਨੈਟ ਵੀ ਚੱਲਦਾ?
ਨੈਟ ਚੱਲਦਾ ਸੀ ਭਾਜੀ, ਨੈਟ ਚੱਲਦਾ ਸੀ, ਬੜਾ ਫੋਨ ਸੀ ਭਾਜੀ, ਸਾਰੀ ਸਾਰੀ ਰਾਤ ਫੋਨ ਚਲਾਉਣਾ, ਸਾਰਾ ਸਾਰਾ ਦਿਨ ਫੋਨ ਚਲਾਉਣਾ।
ਨੈਟ ਵੀ ਚੱਲਦਾ ਸੀ।
ਲੇਕਿਨ ਭਾਜੀ ਉਸ ਜੇਲ੍ਹ 'ਚ ਰਹਿ ਕੇ ਨਾ ਜਦੋਂ ਮੈਨੂੰ ਹੋਰ ਗੈਂਗਸਟਰ ਮਿਲਣ ਲੱਗ ਗਏ, ਜਿਨ੍ਹਾਂ ਨੇ ਭਾਜੀ ਹਰਿਆਣੇ ਦੇ ਐਸੇ ਐਸੇ ਗੈਂਗਸਟਰ ਜਿਨ੍ਹਾਂ ਨੇ ਆਪਣੇ ਹੱਥੀਂ ਪੱਚੀ ਪੱਚੀ ਤੀਹ ਤੀਹ ਮਰਡਰ ਕਰ ਰੱਖੇ ਸੀ, ਅਤੇ ਹਾਂਜੀ, ਅਤੇ ਭਾਜੀ ਉਹਨਾਂ ਨੂੰ ਹੋ ਗਏ ਸੀ ਅੰਦਰ ਸੱਤ ਅੱਠ ਸਾਲ, ਜਿਵੇਂ ਸਜ਼ਾ ਹੋਈ ਹੋਈ ਸੀ ਕੁਛ।
ਪੱਚੀ ਪੱਚੀ ਤੀਹ ਤੀਹ। ਹੂੰ
ਭਾਜੀ ਉਹ ਬੰਦੇ ਸੱਚਾਈ ਦੱਸਦੇ ਨੇ, ਉਹ ਬੰਦਿਆਂ ਦੀ ਜਿਹੜੀ ਉਮਰ ਹੈ ਨਾ, ਅਤੇ ਉਹ ਬੰਦਿਆਂ ਦਾ ਜਿਹੜਾ ਐਕਸਪੀਰੀਅੰਸ ਹੋ ਜਾਂਦਾ ਜਾਂ ਜੋ ਉਹ ਬੰਦੇ ਦੀਆਂ ਜਿਹੜੀਆਂ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਭਾਜੀ, ਉਹ ਅਸਲ ਸੱਚਾਈ ਦੱਸਦੀਆਂ ਨੇ ਕਿ ਗੈਂਗਸਟਰ ਹੁੰਦਾ ਕੀ ਹੈ।
ਹੂੰ
ਭਾਜੀ ਗੈਂਗਸਟਰ ਨੇ ਮਰਡਰ ਕਰਤਾ, ਉਹਨੂੰ ਵੀਹ ਸਾਲ ਸਜ਼ਾ ਹੋ ਗਈ, ਉਸੇ ਦਿਨ ਹੀ ਮਰ ਗਿਆ,
ਹੂੰ ਖਤਮ ਹੋ ਗਿਆ।
ਖਤਮ ਹੋ ਗਿਆ ਭਾਜੀ। ਭਾਜੀ ਜਿਸ ਦਿਨ ਵੀਹ ਸਾਲ ਸਜ਼ਾ ਹੁੰਦੀ ਹੈ ਨਾ ਕਿਸੇ ਨੂੰ, ਇੱਕ ਮਹੀਨਾ ਰੋਟੀ ਨਹੀਂ ਖਾਂਦਾ ਉਹ ਬੰਦਾ।
ਹੂੰ
ਮੈਂ ਜੇਲ੍ਹ 'ਚ ਦੇਖਿਆ, ਉਹ ਬੰਦਾ ਰੋਟੀ ਪਾਣੀ ਵੀ ਚੱਜ ਨਾਲ ਛੱਡ ਦਿੰਦਾ। ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਨੇ ਮਰਡਰ 'ਚ, ਮਰਡਰ 'ਚ ਤਾਂ ਪਤਾ ਹੀ ਹੈ ਵੀਹ ਸਾਲ ਸਜ਼ਾ ਹੋਣੀ ਹੈ, ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਆ ਨਾ, ਉਹਦੇ ਰੰਗ ਭੋੜ ਜਾਂਦੇ ਆ।
ਹੂੰ
ਅਤੇ ਮੈਂ ਵੱਡੇ ਵੱਡੇ ਗੈਂਗਸਟਰਾਂ ਦੇ ਦੇਖਿਆ, ਉੱਥੇ ਮੋਨੂ ਰਾਣਾ ਗੈਂਗ ਹੈ ਹਰਿਆਣੇ ਦੀ, ਉਹਨਾਂ ਸਾਰਿਆਂ ਨੂੰ ਵੀਹ ਬੰਦੇ ਸੀਗੇ, ਉਹਨਾਂ ਨੇ ਇੱਕ ਮਰਡਰ ਕੀਤਾ ਹੋਇਆ ਸੀ ਉੱਥੇ, ਉਹਨਾਂ ਸਾਰਿਆਂ ਨੂੰ ਸਜ਼ਾ ਹੋਈ ਸੀ। ਭਾਜੀ ਰੰਗ ਉੜ ਗਏ ਸੀ ਉਹਨਾਂ ਦੇ, ਗੱਲਾਂ ਬਦਲ ਗਈਆਂ ਸੀ ਉਹਨਾਂ ਦੀਆਂ।
ਭਾਜੀ ਇਹ ਲਾਈਨ ਦੀ ਚਮਕ ਦਮਕ ਦਿਖਦੀ ਆ। ਹੁਣ ਭਾਜੀ ਮੈਂ ਤੁਹਾਨੂੰ ਇੱਕ ਨਾ ਮੁੰਡੇ ਦੀ ਕਹਾਣੀ ਸੁਣਾਉਣਾ, ਰਾਜਨ ਜਾਟ ਦੀ।
ਹੂੰ।
ਉਹ ਭਾਜੀ ਤਿੰਨ ਸੌ ਸੱਤ ਚ ਅੰਦਰ ਆ ਗਿਆ।
ਹੂੰ।
ਚਲੋ ਭਾਜੀ ਉਹ ਸਾਡੇ ਲਾਰੈਂਸ ਵਾਲਿਆਂ ਚ ਆ ਕੇ ਰਹਿਣ ਲੱਗ ਗਿਆ। ਅਸੀਂ ਲਾਰੈਂਸ ਵਾਲੇ ਤੀਹ ਚਾਲੀ ਜਣੇ ਸੀ ਨਾ ਅੰਦਰ, ਇਹਨਾਂ ਨੂੰ ਇਕੱਠੇ ਰੱਖਿਆ ਹੋਇਆ ਸੀ।
ਹੂੰ।
ਚਲੋ ਉਹ ਸਾਡੇ ਜਾ ਕੇ ਰਹਿਣ ਲੱਗ ਗਿਆ। ਉਹ ਉਹਨੇ ਦੇਖਿਆ ਕਿ ਵੀ ਜੇਲ੍ਹ 'ਚ ਤਾਂ ਫੋਨ ਵੀ ਹੈ। ਤਿੰਨ ਸੌ ਸੱਤ ਦੇ ਕੇਸ 'ਚ ਆਇਆ ਸੀ ਭਾਜੀ, ਉਹਦੀ ਤਿੰਨ ਚਾਰ ਮਹੀਨਿਆਂ 'ਚ ਬੇਲ ਹੋ ਜਾਣੀ ਸੀ, ਛੇ ਕੁ ਮਹੀਨਿਆਂ 'ਚ।
ਹੂੰ।
ਉਹਨੇ ਅੰਦਰ ਆ ਕੇ ਫੋਨ ਚਲਾਇਆ ਵੀ ਇੱਥੋਂ ਤਾਂ ਮੈਂ ਵੀਡੀਓ ਕਾਲਾਂ ਕਰਦਾ ਆ, ਵੀ ਜੇਲ੍ਹ 'ਚ ਕੀ ਚੱਕਰ ਆ।
ਹੂੰ।
ਉੱਤੋਂ ਭਾਜੀ ਚੱਕਰ ਕੀ ਹੁੰਦਾ ਹੈ, ਲਾਰੈਂਸ ਦੀ ਪੰਚਕੂਲਾ ਪੇਸ਼ੀ ਹੁੰਦੀ ਹੈ ਰਾਜਸਥਾਨ ਤੋਂ, ਅਜਮੇਰ ਤੋਂ, ਤੇ ਉਹਨੂੰ ਰਾਹਦਾਰੀ ਤੇ ਅੰਬਾਲੇ ਰੋਕ ਦਿੰਦੇ ਆ।
ਹੂੰ।
ਸਾਡੇ ਕੋਲ ਆਉਂਦਾ, ਰਾਹਦਾਰੀ ਤੇ ਰੁਕਦਾ ਉਹ ਭਾਜੀ, ਰਾਜਨ ਜਾਟ ਉਹਨੂੰ ਮਿਲ ਲੈਂਦਾ।
ਹੂੰ। ਅੱਛਾ, ਉੱਥੇ।
ਉੱਥੇ ਮਿਲ ਲੈਂਦਾ।
ਹੂੰ।
ਉਹਦੀ ਗੱਲਾਂ ਤੋਂ ਇੰਨਾ ਇੰਪ੍ਰੈਸ ਹੋ ਜਾਂਦਾ। ਮੈਂ ਉਹਨੂੰ ਬੜਾ ਸਮਝਾਇਆ ਭਾਜੀ ਜਦੋਂ ਉਹਦੀ ਬੇਲ ਹੋਈ ਕਿ ਬਾਹਰ ਜਾ ਕੇ ਨਾ ਇਹੋ ਜਿਹਾ ਕੋਈ ਕੰਮ ਕਰੀ, ਨਹੀਂ ਨਿਕਲਣਾ ਕੁਛ। ਪਰ ਭਾਜੀ ਉਹਨੇ ਬਾਹਰ ਆ ਕੇ ਲਾਰੈਂਸ ਹੋਰਾਂ ਪਿੱਛੇ ਨਾ ਨਾ ਕਰਦੇ ਗਿਆਰਾਂ ਬਾਰਾਂ ਮਰਡਰ ਕੀਤੇ ਆ।
ਉਸ ਬੰਦੇ ਨੇ?
ਉਸ ਬੰਦੇ ਨੇ। ਸਿਰਫ ਸਿਰਫ ਇੱਕ ਰਾਤ ਕੱਟੀ।
ਬੇਲ ਹੋਣ ਤੋਂ ਬਾਅਦ? ਸਿਰਫ ਇੱਕ ਰਾਤ ਨੂੰ?
ਲਾਰੈਂਸ ਨਾਲ। ਮਤਲਬ ਅਸੀਂ ਵੀ ਨਾਲ ਸੀਗੇ, ਹੁਣ ਅਸੀਂ ਵੀ ਲਾਰੈਂਸ ਦੇ ਨਾਲ ਹੀ ਸੀਗੇ, ਅਸੀਂ ਵੀ ਉਹਦੀ ਗੱਲਾਂ ਸੁਣੀਆਂ ਨੇ।
ਹੂੰ। ਹੂੰ।
ਲੇਕਿਨ ਉਹ ਬੰਦਾ ਇੰਨਾ ਇੰਪ੍ਰੈਸ ਹੋ ਗਿਆ, ਉਹਨੂੰ ਐਂ ਲੱਗਿਆ ਵੀ ਜੇਲ੍ਹ 'ਚ ਕੀ ਹੈ, ਫੋਨ ਚੱਲਦੇ ਨੇ, ਵੀ ਮੈਂ ਬਾਹਰ ਆ ਜਾਊਂਗਾ ਕਿਤੇ। ਉਹਨੇ ਇੱਕ ਕੀਤਾ ਹੋਣਾ ਭਾਜੀ, ਫਿਰ ਦੋ ਕਰ ਲੈਂਦਾ ਬੰਦਾ, ਫਿਰ ਮਜਬੂਰੀ ਹੋ ਜਾਂਦੀ ਵੀ ਹੁਣ ਦੋ ਕਰ ਲਏ, ਜਿੱਥੇ ਜਿਹੇ ਜੇ ਦੋ ਹੋ ਜੇ ਦਸ, ਨਾਲ ਦੇ ਕਹਿਣ ਲੱਗ ਜਾਂਦੇ ਆ।
ਨਾਲ ਦੇ ਕਹਿਣ ਸਜ਼ਾ ਤਾਂ ਹੋਣੀ ਹੈ, ਇੱਕ 'ਚ ਹੋਵੇ ਤਾਂ ਦਸ 'ਚ ਹੋਵੇ।
ਹਾਂ ਹਾਂ। ਤੇ ਭਾਜੀ ਉਹ ਬੰਦੇ ਨੇ ਗਿਆਰਾਂ ਕਰਤੇ। ਹੁਣ ਭਾਜੀ ਨਾ ਇਸ ਟਾਈਮ ਮੈਨੂੰ ਪਤਾ ਲੱਗਿਆ ਸੀ ਕਿਸੇ ਤੋਂ ਵੀ ਉਹ ਦਿੱਲੀ।